ਕੱਲ ਦਾ Partap Singh Bajwa ਦਾ ਇੱਕ ਬਿਆਨ ਬੜਾ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਹਦੇ ਵਿੱਚ ਮੈਂ ਕਹਿੰਦਾ ਸਰਕਾਰਾਂ ਨੇ Punjab police ਨੂੰ ਵੀ ਇਹਦੇ ਮਗਰ ਲਾਤਾ ਕਿ ਇਸ ਚੀਜ਼ ਦੀ ਜਾਣਕਾਰੀ ਲਿੱਤੀ ਜਾਵੇ। ਪਹਿਲਾਂ ਤੁਸੀਂ ਆਹ ਵੀਡੀਓ ਉੱਤੇ ਚੰਗੀ ਤਰ੍ਹਾਂ ਸੁਣ ਲਿਓ ਤੇ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਇਸ ਮੁੱਦੇ ਤੇ ਗੱਲ।
ਪਤਾ ਲੱਗਾ 50 ਬੰਬ ਆਏ ਨੇ। ਮੇਰੀ ਇੱਕ ਗੱਲ ਹੋਰ ਸੁਣ ਲਓ, 50 ਬੰਬ ਆਏ ਨੇ, 18 ਚੱਲੇ, ਅਜੇ 32 ਚੱਲਣ ਵਾਲੇ। ਹੁਣ ਕਿਹਦੇ ਕਿਹਦੇ ਤੇ ਸਟਵਾਣਾ, ਮੈਨੂੰ ਇਸ ਗੱਲ ਦਾ ਨਹੀਂ ਇਲਮ ਹੈ।
ਹੁਣ ਵੀਡੀਓ ਤਾਂ ਤੁਸੀਂ ਉੱਤੇ ਦੇਖ ਲਈ ਹੈ, ਜਿਹਦੇ ਵਿੱਚ Partap Singh Bajwa ਕਹਿ ਰਿਹਾ ਕਿ ਪੰਜਾਬ ਦੇ ਵਿੱਚ 50 ਬੰਬ ਧਮਾਕੇ ਹੋਣ ਵਾਲੇ ਆ, ਜਿਹਦੇ ਵਿੱਚੋਂ 18 ਬੰਬ ਧਮਾਕੇ ਤਾਂ ਹੋ ਗਏ ਤੇ ਜਿਹੜੇ 32 ਬਚੇ ਆ ਉਹ ਵੀ ਜਲਦੀ ਪੰਜਾਬ ਦੇ ਵਿੱਚ ਧਮਾਕੇ ਹੋਣ ਵਾਲੇ ਆ। ਪਹਿਲਾਂ ਮੈਂ Partap Singh Bajwa ਜੀ ਨੂੰ ਮੈਂ ਬਹੁਤ ਚੰਗਾ ਲੀਡਰ ਸਮਝਦਾ ਸੀ ਕਿ ਵਿਰੋਧੀ ਧਿਰ ਦੇ ਵਿੱਚ ਬੈਠੇ ਆ, ਹਰੇਕ ਵਾਰੀ ਕਿਸੇ ਨਾ ਕਿਸੇ ਮੁੱਦੇ ਤੇ ਆਵਾਜ਼ ਚੁੱਕਦੇ ਆ ਤਾਂ ਕਿ ਲੋਕਾਂ ਦੇ ਵਿੱਚ ਉਹ ਸਰਕਾਰਾਂ ਦਾ ਜਿਹੜਾ ਡਰ ਪਾਇਆ ਜਾਂਦਾ ਉਸ ਚੀਜ਼ ਨੂੰ ਖਤਮ ਕੀਤਾ ਜਾਵੇ। ਪਰ ਐਵੇਂ ਦਾ ਬੇਤੁਕਾ ਬਿਆਨ ਜਿਹਨੇ ਮੈਂ ਕਹਿੰਦਾ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਖੌਫ ਜਿਹਾ ਪੈਦਾ ਕਰਤਾ। ਇਸ ਚੀਜ਼ ਦੇ ਨਾਲ ਜੇ ਅੱਜ ਪੰਜਾਬ ਸਰਕਾਰ ਨੇ ਤੇ Punjab police ਨੇ ਉਹਨਾਂ ਨੂੰ ਪੁੱਛ-ਗਿੱਛ ਕੀਤੀ ਤਾਂ ਕਿਹਾ ਮੇਰੇ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ, ਤੇ ਜਦੋਂ Punjab police ਨੇ ਪੁੱਛਿਆ ਕਿ ਉਹ ਸੂਤਰ ਕੌਣ ਹੈ ਤਾਂ ਮੈਂ ਉਹ ਨਹੀਂ ਦੱਸ ਸਕਦਾ। ਇਹਦਾ ਮਤਲਬ ਜਾਂ ਤਾਂ ਤੁਸੀਂ ਇੱਕ ਪਬਲਿਸਿਟੀ ਸਟੰਟ ਖੇਡਿਆ ਜਾਂ ਲੋਕਾਂ ਨੂੰ ਡਰਾਉਣ ਦੇ ਲਈ ਐਵੇਂ ਦਾ ਬਿਆਨ ਦੇਤਾ ਕਿ ਲੋਕਾਂ ਦੀ ਸਰਕਾਰ ਦੇ ਖਿਲਾਫ ਨਫ਼ਰਤਾਂ ਹੋਰ ਵੱਧ ਜੇ। ਇਸ ਚੀਜ਼ ਤੋਂ ਤੁਸੀਂ ਕੀ ਸਮਝਦੇ ਆ ਕਿ ਐਵੇਂ ਦਾ ਬਿਆਨ ਦੇ ਕੇ ਤੁਸੀਂ ਸੁੱਕੇ ਬਚ ਸਕਦੇ ਆ? ਮੈਂ ਤਾਂ ਕਹਿੰਦਾ ਇਸ ਚੀਜ਼ ਤੇ ਜਾਂਚ ਵੀ ਬਹੁਤ ਜ਼ਰੂਰੀ ਆ। ਜਿਹੜੇ Partap Singh Bajwa ਦੇ ਨਾਲ ਝੰਡਾ ਚੁੱਕ ਕੇ ਨਾਲ ਖੜ ਗਿਆ ਕਿ ਸਾਡੇ ਨਾਲ ਸਰਕਾਰਾਂ ਧੱਕਾ ਕਰਦੀਆਂ ਪਈਆਂ, ਜੇ ਐਵੇਂ ਦਾ ਬਿਆਨ ਦੇਣਗੇ ਤਾਂ ਸਰਕਾਰਾਂ ਉਹਨਾਂ ਨੂੰ ਛੱਡਣਗੀਆਂ? ਜੇ ਪੰਜਾਬ ਦਾ ਐਵੇਂ ਦਾ ਮਾਹੌਲ ਬਣਾਉਣ ਲਈ ਫਿਰਦੇ ਆ ਕਿ ਸਰਕਾਰਾਂ ਜਾਂ Punjab police ਉਹਨਾਂ ਨੂੰ ਛੱਡਣਗੇ? ਕਿੱਡੀ ਵੱਡੀ ਗੱਲ ਕਹਿਤੀ ਆ ਕਿ ਪੰਜਾਬ ਦੇ ਵਿੱਚ ਬੰਬ ਧਮਾਕੇ ਹੋਣ ਵਾਲੇ ਆ। ਤੁਸੀਂ ਇਹ ਬਿਆਨ ਤਾਂ ਕੀ ਦੇਣਾ ਸੀ ਕਿ ਪੰਜਾਬ ਦੇ ਵਿੱਚ ਬੰਬ ਧਮਾਕੇ ਹੋ ਰਹੇ ਆ, ਆਪਾਂ ਰਲ ਮਿਲ ਕੇ ਆਪਣੇ ਸੂਤਰਾਂ ਰਾਹੀਂ, IT cell ਰਾਹੀਂ ਪਤਾ ਕਰਾਈਏ ਕਿ ਕਿੱਥੇ ਕਿੱਥੇ ਬੰਬ ਧਮਾਕੇ ਹੋ ਸਕਦੇ ਆ, ਆਪਾਂ ਸਰਕਾਰਾਂ ਦਾ Punjab police ਵਾਲਿਆਂ ਦਾ ਸਾਥ ਦੇ ਕੇ ਉਸ ਚੀਜ਼ ਨੂੰ ਰੋਕਿਆ ਜਾਵੇ। ਪਰ ਨਹੀਂ, ਤੁਸੀਂ ਮੈਂ ਕਹਿੰਦਾ ਐਵੇਂ ਦਾ ਬਿਆਨ ਦੇ ਕੇ ਪੰਜਾਬ ਦੇ ਹਰ ਇੱਕ ਨੌਜਵਾਨ ਦੇ ਵਿੱਚ ਡਰ ਦਾ ਖੌਫ ਪੈਦਾ ਕਰਤਾ। ਜੇ ਹੁਣ ਸਰਕਾਰਾਂ ਤੁਹਾਡੇ ਤੇ FIR ਦਰਜ ਕਰਨਾ ਚਾਹੁੰਦੇ ਜਾਂ ਪਰਚਾ ਕੱਟਣਾ ਚਾਹੁੰਦੇ ਆ ਤਾਂ ਕਹਿ ਦੋ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ ਪਈਆਂ। ਵੈਸੇ ਤਾਂ ਸੋਚੋ ਇੱਕ ਅੱਧਾ ਪਰਸੈਂਟ ਹੀ ਤੁਹਾਡੇ ਨਾਲ ਤੁਹਾਡੀ ਸਰਕਾਰ ਖੜੀ ਆ, ਬਾਕੀ ਤਾਂ ਮੈਂ ਕਹਿੰਦਾ ਸਾਰਿਆਂ ਨੂੰ ਪਤਾ ਹੈ ਜਿਹੜਾ ਤੁਸੀਂ ਬਿਆਨ ਦਿੱਤਾ ਬਹੁਤ ਗਲਤ ਹੈ। ਮੈਂ ਕਹਿੰਦਾ ਭਗਵੰਤ ਮਾਨ ਸਾਹਿਬ ਇੱਕ ਠੋਕ ਕੇ ਇਹਨਾਂ ਤੇ ਪਰਚਾ ਕਰੋ, ਪੰਜਾਬ ਤੁਹਾਡੇ ਨਾਲ ਹੈ। ਜੇ ਐਵੇਂ ਦਾ ਬਿਆਨ ਭਗਵੰਤ ਮਾਨ ਸਾਹਿਬ ਕਿਸੇ ਆਮ ਇਨਸਾਨ ਨੇ ਦਿੱਤਾ ਹੁੰਦਾ ਨਾ ਤਾਂ ਮੈਂ ਕਹਿੰਦਾ ਚੁੱਕ ਕੇ ਪਤਾ ਨਹੀਂ ਕਿੱਥੇ ਸੱਟ ਦੇਣਾ ਸੀ। ਉਹੀ ਰੂਲ ਇਹਨਾਂ ਲੀਡਰਾਂ ਤੇ ਵਰਤਿਆ ਜਾਵੇ ਕਿ ਲੀਡਰ ਨੇ ਐਵੇਂ ਦਾ ਘਟੀਆ ਬਿਆਨ ਦੇ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ। ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਦਈਓ ਕਿ ਇਹ ਜੋ ਬਿਆਨ ਦਿੱਤਾ Partap Singh Bajwa ਨੇ, ਇੱਕ ਆਪਣੀ TRP ਲਈ ਜਾਂ ਵਿਰੋਧੀ ਧਿਰ ਨੂੰ ਜਾਂ ਸਰਕਾਰਾਂ ਨੂੰ ਨੀਵਾਂ ਦਿਖਾਉਣ ਲਈ ਐਵੇਂ ਦਾ ਬਿਆਨ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।